ਉਹ ਪਤੰਦਰ ਇੱਥੇ ਤਾਰ ਗਿਆ, ਕਹਿੰਦਾ ਆਉਣਾ ਮੈਂ, ਅੱਧਾ ਘੰਟਾ ਹੋ ਗਿਆ ਆਈ ਨਹੀਂਗਾ। ਉੱਤਰੋਂ ਅਮਨ ਦਾ ਟਾਈਮ ਹੋ ਰਿਹਾ ਆਉਣ ਦਾ। ਉਹ ਆ ਗਈ ਓਏ।
ਓ ਹੈਲੋ ਹੈਲੋ, ਤੈਨੂੰ ਕਹਿ ਰਹੀ ਹਾਂ, ਤੇਰਾ ਧਿਆਨ ਕਿੱਥੇ ਆ? ਧਿਆਨ ਕਿੱਥੇ ਤੇਰਾ? ਤੈਨੂੰ ਕਹਿ ਰਹੀ ਹਾਂ।
ਉਹ ਜਦੋਂ ਸਾਹਮਣੇ ਸੋਹਣੀ ਕੁੜੀ ਖੜੀ ਹੋਵੇ ਫਿਰ ਧਿਆਨ ਸੋਹਣੀ ਕੁੜੀ 'ਚ ਹੀ ਜਾਊਗਾ, ਹੋਰ ਕਿੱਥੇ ਜਾਊਗਾ?
ਉਹ ਤੂੰ ਬਸ ਕਰ, ਬਾਹਲੇ ਫੈਂਟਰੇ ਨਾ ਮਾਰ, ਨਾਲੇ ਮੈਨੂੰ ਵੇਖਦਾ ਵੇਖਦਾ ਨਾ ਆਪਦਾ ਐਕਸੀਡੈਂਟ ਨਾ ਕਰਵਾ ਕੇ ਬਹਿ ਜੀ।
ਉਹ ਫੈਂਟਰ ਨਹੀਂ ਮਾਰਦਾ, ਫੈਂਟਰ ਤਾਂ ਕਦੇ ਊਈਂ ਨਹੀਂ ਮਾਰਿਆ ਮੈਂ, ਸੱਚ ਬੋਲ ਰਿਹਾ, ਮੰਨ ਲਓ ਮੇਰੀ ਗੱਲ।
ਉਹ ਤੂੰ ਬਸ ਕਰ ਬਸ ਕਰ, ਤੇਰੇ ਵਰਗਿਆਂ ਨੂੰ ਮੈਂ ਜਾਣਦੀ ਆ, ਕੁੜੀ ਵੇਖੀ ਨੀ ਤਾਂ ਇਹ ਸ਼ੁਰੂ ਹੋ ਜਾਂਦੇ ਨੇ। ਚੱਲ ਪਰੇ ਹੋ, ਜਾਣ ਦੇ ਮੈਨੂੰ, ਹੋ ਜਾ ਪਰੇ ਹੁਣ।
ਲੰਘ।
ਓਏ ਆ ਗਿਆ ਗੋਰੀ ਪੁੱਤ।
ਹਾਂ ਆ ਗਿਆ ਬਾਪੂ। ਆਹਾ,
ਕੀ ਗੱਲ, ਬਾਹਲੀ ਖੁਸ਼ ਜਾ ਹੋ ਰਿਹਾ?
ਉਹ ਗੱਲ ਤਾਂ ਕੀ ਹੋਣੀ ਆ, ਗੱਲ ਤਾਂ ਕੋਈ ਨਹੀਂ ਬਾਪੂ।
ਗੱਲ ਤਾਂ ਕੋਈ ਹੈਗੀ ਆ, ਤੇਰੀ ਮੁਸਕਰਾਹਟ ਦੱਸਦੀ ਆ।
ਉਹ ਨਾ ਨਾ, ਗੱਲ ਤਾਂ ਕੀ ਹੋਣੀ ਆ।
ਉਹ ਦੱਸ ਦੇ ਪੁੱਤ, ਕਿਤੇ ਕੋਈ ਕੁੜੀ ਤਾਂ ਨਹੀਂ ਪਸੰਦ ਆ ਗਈ?
ਉਹ ਨਾ ਨਾ, ਇਹੋ ਜਿਹੀ ਗੱਲ ਤਾਂ ਕਾਹਨੂੰ ਹੈ।
ਹੋਰ ਕਹੇ ਜੀ ਗੱਲ ਆ ਹੈਂ, ਕਿ ਕੋਈ ਲਾਟਰੀ ਨਿਕਲ ਗਈ? ਉਹ ਨਾਲੇ ਪੁੱਤ, ਬਾਪ ਨੂੰ ਨਾ ਆਪਦੇ ਜਵਾਕ ਦੇ ਲੱਛਣਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਕੀ ਸੋਚਦਾ ਗਾ। ਤੂੰ ਮੰਨ ਚਾਹੇ ਨਾ ਮੰਨ, ਗੱਲ ਤਾਂ ਕੋਈ ਹੈਗੀ ਆ।
ਉਹ ਬਾਪੂ ਸਮਝ ਗਿਆ ਤੂੰ, ਇਹੀ ਗੱਲ ਹੈ। ਮੇਰੇ ਇੱਕ ਕੁੜੀ ਪਸੰਦ ਆ ਗਈ, ਪਰ ਉਹਨੂੰ ਮੈਂ ਨਹੀਂ ਪਸੰਦ ਹੈਗਾ।
ਅੱਛਾ।
ਹਾਂ।
ਉਹ ਕੋਈ ਨਾ ਪੁੱਤ, ਸ਼ੁਰੂ ਸ਼ੁਰੂ ਤਾਂ ਕੁੜੀਆਂ ਐਂ ਕਰਦੀਆਂ ਹੁੰਦੀਆਂ ਨੇ, ਨਾਲੇ ਨਿਆਣੀ ਮੱਤ ਆ, ਕੋਈ ਗੱਲ ਨਹੀਂ, ਮੰਨ ਜੂਗੀ, ਤੂੰ ਟੈਨਸ਼ਨ ਨਾ ਲੈ।
ਉਹ ਮਨਾਉਣੀ ਆ ਬਾਪੂ, ਹੁਣ ਤੇਰੀ ਨੂੰਹ ਤਾਂ ਉਹਨੂੰ ਛੇਤੀ ਬਣਾਉਣੀ ਬਣਾਉਣਾ ਹੈ।
ਉਹ ਕੋਈ ਗੱਲ ਨਹੀਂ, ਮੇਰੇ ਹੁੰਦਿਆਂ ਫਿਕਰ ਨਾ ਕਰੀਂ, ਆਪਾਂ ਕਰਾਂਗੇ ਕੋਸ਼ਿਸ਼।
ਉਹ ਹਾਂ ਬਾਪੂ, ਕੋਸ਼ਿਸ਼ ਤਾਂ ਆਪਾਂ ਪੂਰੀ ਕਰਾਂਗੇ ਹਾਂ ਕਰਾਉਣ ਦੀ।
ਤੇ ਉਹ ਤਾਂ ਠੀਕ ਆ, ਤੂੰ ਮੈਨੂੰ ਐਂ ਕਰ, ਫੋਟੋ ਤਾਂ ਦਿਖਾ ਦੇ ਕੁੜੀ ਦੀ ਕਹੀ ਜੀ ਆ।
ਉਹ ਫੋਟੋ ਦਿਖਾ ਦਾਂਗੇ ਬਾਪੂ, ਪਹਿਲਾਂ ਆਪਾਂ ਹਾਂ ਤਾਂ ਕਰਾ ਲਈਏ, ਫੋਟੋ ਵੀ ਦਿਖਾ ਦੂੰਗਾ।
ਚੱਲ ਫਿਰ ਦਿਖਾ ਦੀ, ਲੇਟ ਨਾ ਕਰੀ ਚੰਗਾ।
ਹਾਂ ਠੀਕ ਹੈ,
ਚੱਲ ਐਂ ਕਰਦਾ, ਮੈਂ ਧਾਰਾਂ ਕੱਢ ਦਾਂਗਾ, ਤੂੰ ਐਂ ਕਰੀ, ਜਦੋਂ ਮੈਂ ਧਾਰਾਂ ਕੱਢ ਲਈਆਂ ਨਾ, ਮੱਝਾਂ ਨੂੰ ਖੋਲਣੀਆਂ ਤਾਂ ਇੱਧਰ ਬੰਨ੍ਹ ਦੀ ਖੁੱਲ੍ਹੇ 'ਚ।
ਚੱਲ ਕੱਢ ਲੈ। ਬਸ ਕੋਈ ਨਾ, ਬੰਨ ਦੂੰਗਾ ਮੈਂ।
ਠੀਕ ਆ, ਚੱਲ ਠੀਕ ਠੀਕ ਆ।
ਕੱਢ ਲੈ ਕੱਢ ਲੈ ਕੋਈ। ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਈ ਹੈਗੀ। ਇੱਕ ਗਰਮੀ ਵਾਲੀ ਹੈ। ਉਹ ਆ ਗਈ। ਅੱਜ ਤਾਂ ਫਿਰ ਕਰ ਹੀ ਦਿੰਦੇ ਹਾਂ ਕੰਮ।
ਹੌਲੀ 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 ਹੌਲੀ।
ਤੂੰ ਅੱਜ ਫੇਰ ਉਰੇ ਖੜ ਗਿਆ, ਤੇਰਾ ਧਿਆਨ ਕਿੱਥੇ ਰਹਿੰਦਾ?
ਉਹ ਯਾਰ ਦੱਸਿਆ ਤਾਂ ਹੈਗਾ, ਧਿਆਨ ਮੇਰਾ ਸੋਹਣੀ ਕੁੜੀ 'ਚ ਰਹਿੰਦਾ।
ਤੈਨੂੰ ਸ਼ਾਇਰੀ ਦਾ ਜ਼ਿਆਦਾ ਸ਼ੌਂਕ ਨਹੀਂ?
ਉਹ ਸ਼ੌਂਕ ਤਾਂ ਮੈਨੂੰ ਇੱਕੋ ਇੱਕ ਹੈ, ਤੁਹਾਡੇ ਨਾਲ ਵਿਆਹ ਕਰਾ ਕੇ ਜ਼ਿੰਦਗੀ ਬਿਤਾਉਣੀ।
ਕੀ ਕੀ ਕਿਹਾ?
ਵਿਆਹ।
ਵਿਆਹ? ਓ ਹੈਲੋ ਮਿਸਟਰ, ਮੇਰੀ ਗੱਲ ਸੁਣ ਲਾ, ਇੱਥੇ ਟਰਾਈ ਕਰਨ ਦਾ ਨਾ ਕੋਈ ਫਾਇਦਾ ਨਹੀਂ ਹੈ। ਮੇਰਾ ਪਹਿਲੇ ਬॉयਫ੍ਰੈਂਡ ਹੈਗਾ।
ਉਹ ਵੈਸੇ ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕੀ ਪਤਾ ਕਦੋਂ ਸਫਲਤਾ ਮਿਲ ਜੇ।
ਅੱਛਾ, ਇੱਕ ਗੱਲ ਦੱਸਾਂ ਮੈਂ ਤੈਨੂੰ, ਮੇਰੇ ਸਾਹਮਣੇ ਨਾ ਆ ਡਾਇਲੋਗ ਜੇ ਘੱਟ ਮਾਰਿਆ ਕਰ। ਤੂੰ ਐ ਦੱਸ ਚਾਹੁੰਨਾ ਕੀ ਹੈ?
ਉਹ ਤੁਹਾਨੂੰ ਚਾਹੁੰਦਾ, ਹੋਰ ਕੀ।
ਪਰ ਮੈਂ ਕਿਸੇ ਹੋਰ ਨੂੰ ਚਾਹੁੰਦੀ ਹਾਂ।
ਇਹ ਤਾਂ ਗਲਤ ਬਾਤ ਹੈ ਨਾ। ਉਹ ਇਹ ਤਾਂ ਫਿਰ ਲਵ ਟ੍ਰਾਇੰਗਲ ਹੋ ਗਿਆ। ਮੈਂ ਤੁਹਾਨੂੰ ਪਿਆਰ ਕਰਦਾ, ਤੁਸੀਂ ਉਹਨੂੰ ਪਿਆਰ ਕਰਦੇ ਹੋ ਤੇ ਉਹ ਤੁਹਾਨੂੰ ਪਿਆਰ ਕਰਦਾ।
ਹਾਂ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ।
ਉਹ ਕੋਈ ਨਾ, ਉਹ ਤਾਂ ਲੱਗ ਜੂ ਪਤਾ ਵੀ ਕਿੰਨਾ ਕੁ ਪਿਆਰ ਕਰਦਾ।
ਕੀ ਮਤਲਬ? ਹੈਲੋ, ਹਾਂ ਹਾਂ, ਬਸ ਮੈਂ 2 ਮਿੰਟ 'ਚ ਆ ਗਈ, ਤੂੰ ਉੱਥੇ ਹੀ ਖੜ ਜਾ। ਠੀਕ ਹੈ। ਉਹ ਪਰਾਂ ਹੋ ਜਾ ਹੁਣ, ਨਾਲ ਚੱਲੇਗਾ?
ਕਿਹਦਾ ਫੋਨ ਤੇ?
ਜਿਹਦਾ ਮਰਜ਼ੀ ਹੋਵੇ, ਤੂੰ ਕੀ ਲੈਣਾ?
ਕਿਵੇਂ ਹਰਖ ਗਈ ਆ ਓਏ। ਗੱਲ ਤਾਂ ਬਣ ਸਕਦੀ ਹੈ ਜਿਹੜੇ ਹਿਸਾਬ ਨਾਲ ਥੋੜੀ ਥੋੜੀ ਹੱਸਦੀ ਸੀ। ਕੋਈ ਨਾ, ਹਟਦਾ ਮੈਂ ਵੀ ਨਹੀਂ।
ਯਾਰ ਇੰਨਾ ਟਾਈਮ ਲਵਾਤਾ, ਆਈ ਨਹੀਂ ਹਲੇ ਤੱਕ। ਉਰੇ ਖੜਾ ਰੱਖਿਆ, ਉਹ ਆਉਂਦੀ ਆ ਲੈ। ਹਾਂ ਅਮਨ, ਕਿਵੇਂ ਆ?
ਵਧੀਆ, ਤੂੰ ਸੁਣਾ।
ਵਧੀਆ। ਕੋਈ ਆ ਕੀ ਕਰੀ ਜਾਂਦੀ? ਹੱਥ ਛੱਡ ਮੇਰਾ।
ਮੇਰੀ ਗੱਲ ਸੁਣ, ਆਪਾਂ ਗੋਲਗੱਪੇ ਖਾਈਏ?
ਹਾਂ। ਉਹ ਤੇਰਾ ਦਿਮਾਗ ਤਾਂ ਸੈੱਟ ਹੈ, ਮੈਂ ਰੇਹੜੀ ਲਵੇ ਖੜ ਕੇ ਗੋਲ ਗੱਪੇ ਖਾਊਂਗਾ? ਤੂੰ ਐਂ ਕਰ, ਆਪਾਂ ਕੈਫੇ ਚੱਲਦੇ ਆਂ।
ਹਾਂ ਫਿਰ ਚੱਲ।
ਤੂੰ ਚੱਲ, ਮੈਂ ਆਇਆ ਗੱਡੀ ਲੈ ਕੇ।
ਠੀਕ ਹੈ।
ਚੱਲ, ਆਪਣੇ ਉੱਥੇ ਕੈਫੇ ਤੇ ਚੱਲਣਾ ਹੈ।
ਇੱਧਰ?
ਹਾਂ, ਕਿਸਾਨ ਵਾਲਿਆਂ ਦੇ।
ਠੀਕ ਆ।
ਚੱਲ ਆ ਗਿਆ। ਕੀ ਗੱਲ ਆ ਅਮਨ, ਤੂੰ ਅੱਜ ਬੜਾ ਲੇਟ ਹੋ ਗਈ?
ਜੀ ਮੈਂ ਸ਼ਾਮ ਦਾ ਦੱਸਦਾ ਵੀ ਮੈਂ ਕਲੇਸ਼ ਕਾਹਤੋਂ ਰੱਖਦੇ ਨੇ, ਮੈਂ ਕਾਹਤੋਂ ਝੂਠ ਬੋਲਦਾ ਨੇ। ਉਹ ਕੁਝ ਨਹੀਂ ਯਾਰ, ਟ੍ਰੈਫਿਕ ਬਹੁਤ ਹੋ ਰਹੀ ਸੀਗੀ ਤਾਂ ਕਰਕੇ, ਨਾਲੇ ਮੈਂ ਆਪਣੀ ਸਹੇਲੀ ਲਵੇ ਖੜ ਗਈ ਸੀ ਤਾਂ ਮੈਨੂੰ ਟਾਈਮ ਲੱਗ ਗਿਆ।
ਅੱਛਾ, ਚੱਲ ਕੋਈ ਨਾ, ਟਾਈਮ ਨਾਲ ਆ ਜਾ ਕਰ।
ਹਾਂ।
ਤੂੰ ਐਂ ਕਰ, ਕਰ ਆਰਡਰ ਮਾੜਾ, ਮੈਂ ਵਾਸ਼ਰੂਮ ਹੋ ਕੇ ਆਇਆ।
ਠੀਕ ਹੈ।
ਓਕੇ।
ਕੀ ਕਰਾਂ ਆਰਡਰ ਯਾਰ? ਹਾਂ, ਕੀ ਕਰਾਂ ਆਰਡਰ ਯਾਰ?
ਹਾਂ ਅਮਨ, ਕਰਤਾ ਆਰਡਰ?
ਪਾਲੀ, ਤੇਰੇ ਫੋਨ ਤੇ ਨਾ ਤੇਰੇ ਬੌਸ ਦਾ ਫੋਨ ਆ ਰਿਹਾ ਸੀ।
ਬੌਸ ਦਾ ਨੰਬਰ?
ਹਾਂ।
ਤੇ ਚੱਕੇ ਤਾਂ ਨਹੀਂ?
ਨਾ ਨਾ, ਮੈਂ ਚੱਕਿਆ ਨਹੀਂ, ਮੈਂ ਕੱਟਤਾ ਸੀ।
ਉਹਨਾਂ ਮੈਂ ਬੌਸ ਨੂੰ ਮੈਂ ਝੂਠ ਮਾਰ ਕੇ ਆਇਆ ਸੀ, ਉਹ ਤਾਂ ਕਰਕੇ ਛੁੱਟੀ ਲਈ ਸੀ। ਉਹ ਫੋਨ ਕਰਦਾ ਹੋਣਾ ਵੀ ਕਿੱਥੇ ਗਿਆ।
ਓ।
ਤੇ ਕਰਦੇ ਆਰਡਰ?
ਹਾਂ, ਮੈਂ ਕਰੀ ਜਾਂਦੀ ਸੀ, ਇੰਨੇ ਨੂੰ ਤੇਰਾ ਫੋਨ ਵੱਜ ਗਿਆ ਬਸ ਐਂ।
ਤੂੰ ਐ ਕਰ, ਬਰਗਰ ਕਰ ਦੇ।
ਹਾਂ, ਦੋ ਬਰਗਰ।
ਉਹ ਵੀਰੇ, ਆ ਕਰੀ ਯਾਰ ਆਰਡਰ, ਬਰਗਰ ਕਰ ਦੇ ਦੋ।
ਤੂੰ ਯਾਰ ਇੱਕ ਵਾਰੀ ਗੱਲ ਕਰ ਲੈ ਨਾ, ਕੋਈ ਜ਼ਰੂਰੀ ਕੰਮ ਹੋਊਗਾ ਉਹਨਾਂ ਨੂੰ।
ਉਹ ਜ਼ਰੂਰੀ, ਚੱਲ ਮੈਂ ਕਰਦਾ ਗੱਲ, ਇੱਕ ਮਿੰਟ ਵੇਟ ਕਰ।
ਠੀਕ।
ਹੈਲੋ।
ਹੈਲੋ।
ਪਾਲੀ ਯਾਰ, ਤੂੰ ਕਿੱਥੇ ਐ? ਮੈਂ ਕਦੋਂ ਦੀ ਤੇਰਾ ਵੇਟ ਕਰ ਰਹੀ ਹਾਂ।
ਉਹ ਯਾਰ ਮੈਨੂੰ ਪਤਾ ਨਹੀਂ ਲੱਗਿਆ, ਮੈਂ ਮਾੜਾ ਜਿਹਾ ਕੰਮ ਕਰਨ ਲੱਗ ਰਿਹਾ ਸੀ, ਤਾਂ ਕਰਕੇ ਪਤਾ ਨਹੀਂ ਲੱਗਿਆ ਹੈਗਾ।
ਜੇ ਅੱਜ ਵੀ ਲੇਟ ਹੋ ਗਿਆ ਨਾ, ਫਿਰ ਵੇਖ ਲਈ ਤੂੰ।
ਉਹ ਬੱਸ ਜਾਣਾ, ਮੈਂ 2 ਮਿੰਟ 'ਚ ਆਇਆ, ਤੂੰ ਤਿਆਰ ਹੈ? ਹਾਂ ਹਾਂ, ਮੈਂ ਬਸ ਆਇਆ, ਓਕੇ। ਕਿੱਥੋਂ ਯਾਰ ਪੰਗੇ।
ਪਤਾ ਨਹੀਂ ਯਾਰ, ਅੱਜ ਕੱਲ੍ਹ ਪਾਲੀ ਇੰਨੇ ਗੁੱਸੇ 'ਚ ਕਿਉਂ ਰਹਿਣ ਲੱਗ ਗਿਆ। ਇੱਦਾਂ ਕਰਦੀ ਹਾਂ, ਫੋਨ ਲਾ ਕੇ ਪੁੱਛਦੀ ਹਾਂ ਇਹਨੂੰ। ਹੈਂ, ਫੋਨ ਬਿਜ਼ੀ ਆਈ ਜਾਂਦਾ, ਦੁਬਾਰਾ ਲਾਉਂਦੀ ਹਾਂ।
ਬਿਜੀ।
ਫਿਰ ਬਿਜ਼ੀ ਆਉਣ ਲੱਗ ਗਿਆ। ਇਹ ਕਿਹਦੇ ਨਾਲ ਇੰਨੀ ਲੰਬੀ ਗੱਲ ਕਰੀ ਜਾਂਦਾ ਹੈ?
ਚੱਕ ਲੈ ਚੱਕ। ਹੈਲੋ।
ਹੈਲੋ।
ਇੰਨੀ ਜਲਦੀ ਫੋਨ ਚੱਕ ਲਿਆ, ਲੱਗਦਾ ਮੇਰੀ ਕਾਲ ਦੀ ਉਡੀਕ ਕਰ ਰਹੇ ਸੀ।
ਤੁਸੀਂ ਕੌਣ?
ਮੈਂ ਉਹ ਜਿਹੜਾ ਤੁਹਾਡੇ ਰਾਹ 'ਚ ਖੜਦਾ ਹੁੰਦਾ, ਉਹ ਤੁਹਾਨੂੰ ਦਿਲੋਂ ਪਿਆਰ ਕਰਨ ਵਾਲਾ।
ਅੱਛਾ ਤੂੰ, ਵੈਸੇ ਤੈਨੂੰ ਮੇਰਾ ਨੰਬਰ ਕਿੱਥੋਂ ਮਿਲਿਆ?
ਉਹ ਲੈ, ਲੱਭਣ ਨਾਲ ਤਾਂ ਰੱਬ ਵੀ ਲੱਭ ਜਾਂਦਾ ਹੈ, ਤਾਂ ਤੁਹਾਡਾ ਨੰਬਰ ਤਾਂ ਚੀਜ਼ ਕੀ ਹੈ।
ਤੂੰ ਇੰਨੇ ਲੰਬੇ ਡਾਇਲੋਗ ਲਿਖ ਕੇ ਰੱਖਦਾ ਆ, ਇੰਨੇ ਸੋਹਣੇ ਸੋਹਣੇ?
ਉਹ ਯਾਦ ਕਰਦਾ ਸਪੈਸ਼ਲੀ ਤੁਹਾਡੇ ਲਈ।
ਠੀਕ ਠੀਕ, ਚੱਲ ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਫੇਰ ਫੋਨ ਕਰਾਂਗੀ। ਤੇਰਾ ਵੱਸ ਚੱਲੇ ਨਾ, ਮੈਨੂੰ ਤਾਂ ਤੂੰ ਸਾਰੀ ਦਿਹਾੜੀ ਨਾ ਚੁਟਕਲੇ ਸੁਣਾ ਸੁਣਾ ਕੇ ਮਾਰ ਦੇਂਗਾ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ।
ਤੇ ਹਾਂ, ਇੱਕ ਗੱਲ ਹੋਰ, ਮੈਂ ਤੇਰੇ ਨਾਲ ਨਾ ਸਿਰਫ ਗੱਲ ਐਜ਼ ਏ ਫਰੈਂਡ ਕਰ ਰਹੀ ਹਾਂ ਤੇ ਕੁਝ ਹੋਰ ਨਾ ਸਮਝ ਲਈ ਤੂੰ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਐਜ਼ ਏ ਫਰੈਂਡ ਮੇਰੇ ਨਾਲ ਗੱਲ ਕਰ ਲਈ, ਮੈਨੂੰ ਉਹੀ ਬਹੁਤ ਖੁਸ਼ੀ ਹੈ।
ਹਾਂ ਹਾਂ, ਚੱਲ ਠੀਕ ਹੈ, ਬਾਏ। ਯਾਰ ਪਾਲੀ, ਕੱਲ ਮੈਂ ਤੈਨੂੰ ਇੰਨੇ ਫੋਨ ਲਾਏ, ਤੇਰਾ ਫੋਨ ਬਿਜ਼ੀ ਆਉਂਦਾ ਸੀ, ਕਿਹਦੇ ਨਾਲ ਗੱਲ ਕਰਦਾ ਸੀ?
ਓਹੋ ਯਾਰ, ਤੈਨੂੰ ਪਤਾ ਤਾਂ ਹੈਗਾ ਬੌਸ ਦਾ ਫੋਨ ਆ ਰਿਹਾ ਸੀ, ਮੈਂ ਉਹਨਾਂ ਨਾਲ ਲੱਗਿਆ ਪਿਆ ਸੀ।
ਯਾਰ ਫਿਰ ਤੂੰ ਇੱਕ ਮੈਸੇਜ ਕਰਕੇ ਦੱਸ ਵੀ ਤਾਂ ਸਕਦਾ ਸੀ।
ਸੌਰੀ, ਅੱਗੇ ਤੋਂ ਕਰ ਦਿਆ ਕਰੂੰਗਾ। ਉਹ ਇੱਕ ਮਿੰਟ ਅਮਨ, ਮੈਂ ਆਇਆ, ਮੈਂ ਗੱਡੀ ਦਾ ਲੌਕ ਕਰਨਾ ਭੁੱਲ ਆਇਆ। ਚੰਗਾ, ਮੈਂ ਲੌਕ ਕਰਕੇ ਆਇਆ, ਠੀਕ ਆ?
ਚੱਲ ਠੀਕ ਹੈ।
ਹਾਂ।
ਇਹਦਾ ਵੀ ਸਰਿਆ ਹੀ ਪਿਆ ਜਮਾਂ ਹੀ, ਕੋਈ ਕੰਮ ਧਿਆਨ ਨਾਲ ਨਹੀਂ ਕਰਦਾ। ਅੱਜ ਫੇਰ ਬੌਸ ਦਾ ਫੋਨ ਆ ਗਿਆ, ਚੱਕਾਂ ਜਾਂ ਨਾ ਚੱਕਾਂ? ਚਲ ਚੱਕ ਲੈਂਦੀ ਹਾਂ, ਕਈ ਵਾਰੀ ਜ਼ਰੂਰੀ ਕੰਮ ਹੁੰਦਾ, ਪੁੱਛ ਲੈਂਦੀ ਹਾਂ।
ਹੈਲੋ ਜੀ, ਕਿੱਥੇ ਹੋ ਤੁਸੀਂ? ਮੈਂ ਕਦੋਂ ਦੀ ਤੁਹਾਨੂੰ ਫੋਨ ਕਰ ਰਹੀ ਹਾਂ।
ਕੀ ਹੋਇਆ ਅਮਨ?
ਕੁਛ ਵੀ ਨਹੀਂ।
ਤੇ ਚੱਲ ਚੰਗਾ ਅਮਨ, ਮੈਂ ਚੱਲਦਾ, ਮੈਨੂੰ ਜ਼ਰੂਰੀ ਕੰਮ ਜਾ।
ਆਹੋ, ਬੌਸ ਨੇ ਬੁਲਾਇਆ ਹੋਣਾ, ਕੱਲ ਵੀ ਤਾਂ ਲੇਟ ਹੋ ਗਿਆ ਸੀ। ਜਾ ਵਗ ਜਾ।
ਕੀ ਮਤਲਬ ਤੇਰਾ?
ਤੇਰੀ ਬੌਸ ਦਾ ਫੋਨ ਆਇਆ ਸੀ, ਉਹਨੇ ਮੈਨੂੰ ਸਾਰਾ ਕੁਝ ਦੱਸ ਦਿੱਤਾ।
ਸਭ ਕੁਝ ਦੱਸਤਾ?
ਹਾਂ, ਮੈਨੂੰ ਸਭ ਕੁਝ ਦੱਸਤਾ ਉਹਨੇ। ਪਾਲੀ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਤੂੰ ਮੈਨੂੰ ਐਡਾ ਵੱਡਾ ਧੋਖਾ ਦੇਂਗਾ।
ਧੋਖਾ ਤਾਂ ਧੋਖਾ ਹੀ ਸਹੀ, ਮੈਂ ਤੰਗ ਆਇਆ ਪਿਆ ਸੀ। ਖਾਣਾ ਖਾਇਆ ਜਾਂ ਨਹੀਂ ਖਾਇਆ, ਕਿੱਥੇ ਹੋ, ਕੀ ਕਰ ਰਹੇ ਹੋ?
ਖਾਣਾ ਖਾਇਆ ਜਾਂ ਨਹੀਂ ਖਾਇਆ, ਕਿੱਥੇ ਹੋ, ਕੀ ਕਰ ਰਹੇ ਹੋ, ਇੰਨੇ ਜਵਾਬ ਸਵਾਲ ਕੌਣ ਕਰਦਾ ਹੁੰਦਾ?
ਜਿਹੜਾ ਸੱਚਾ ਪਿਆਰ ਕਰਦਾ ਹੁੰਦਾ।
ਆਹੋ, ਮੈਨੂੰ ਨੂੰ ਇਹੋ ਜਿਹੇ ਸੱਚੇ ਪਿਆਰ ਦੀ ਲੋੜ ਹੈਗੀ। ਜਾਂ ਮੇਰੇ ਨਿਕਲ ਜਾ ਜ਼ਿੰਦਗੀ ਚੋਂ।
ਆਹੋ ਜਾ ਰਹੀ ਹਾਂ, ਪਰ ਯਾਦ ਰੱਖੀ ਪਾਲੀ, ਇੱਕ ਦਿਨ ਨਾ ਤੈਨੂੰ ਆਹੀ ਸੱਚੇ ਪਿਆਰ ਵਾਲੀ ਨਾ ਯਾਦ ਆਊਗੀ, ਫਿਰ ਤੂੰ ਤਰਸੇਂਗਾ ਮੈਨੂੰ।
ਉਹ ਹੁਣ ਕੀ ਹੋ ਗਿਆ, ਰੋ ਕਿਉਂ ਰਹੀ ਆ?
ਯਾਰ ਮੇਰਾ ਬ੍ਰੇਕਅਪ ਹੋ ਗਿਆ।
ਉਹ ਬ੍ਰੇਕਅਪ ਹੋ ਗਿਆ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤਾਂ ਹੋਣੀ ਹੈ ਇੱਕ ਨਾ ਇੱਕ ਦਿਨ।
ਮਤਲਬ?
ਉਹ ਮਤਲਬ ਕਿ ਉਹ ਪਾਲੀ ਹੈ ਜਿਹੜਾ, ਉਹਦਾ ਤੈਥੋਂ ਬਿਨਾਂ ਹੋਰ ਕੁੜੀਆਂ ਨਾਲ ਵੀ ਚੱਕਰ ਚੱਲਦਾ। ਮੈਂ ਪਹਿਲਾਂ ਤੈਨੂੰ ਤਾਂ ਨਹੀਂ ਦੱਸਿਆ, ਫਿਰ ਤੂੰ ਕਹੇਂਗੀ ਵੀ ਉਹਦੇ ਖਿਲਾਫ ਮੈਨੂੰ ਭੜਕਾਈ ਜਾਂਦਾ।
ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਫਿਰ?
ਉਹ ਯਾਰ ਮੈਂ ਤਾਂ ਨਹੀਂ ਦੱਸਿਆ, ਫਿਰ ਤੂੰ ਸੋਚੇਂਗੀ ਵੀ ਆਪਦੇ ਫਾਇਦੇ ਲਈ ਕਰ ਰਿਹਾ। ਚੱਲ ਇੱਕ ਤਰ੍ਹਾਂ ਦਾ ਚੰਗਾ ਹੀ ਹੋਇਆ, ਉਹ ਤੈਨੂੰ ਡਿਜ਼ਰਵ ਵੀ ਨਹੀਂ ਕਰਦਾ ਸੀ। ਉਹ ਬੱਸ ਕਰ ਹੁਣ, ਰੋਈ ਜਾਏਂਗੀ, ਰੋ ਰੋ ਕੇ ਰੰਗ ਕਾਲਾ ਹੋ ਜੂ, ਕਿਸੇ ਨੇ ਵਿਆਹ ਕੇ ਵੀ ਨਹੀਂ ਲਿਜਾਣੀ। ਚੱਲ ਇਸ ਬਹਾਨੇ ਹੱਸਦਾ ਪਈ ਤੂੰ। ਉਹ ਚੱਲ ਹੁਣ ਸੋਚੀ ਕੀ ਜਾਨੀ ਐ, ਚੱਲ ਤੈਨੂੰ ਜੂਸ ਪਿਆ ਕੇ ਲਿਆਵਾਂ, ਖੜੀ ਹੋ।
ਮੈਂ ਸਿਰਫ ਨਾ ਜੂਸ ਲਈ ਜਾ ਰਹੀ ਹਾਂ, ਤੇਰੇ ਲਈ ਨਹੀਂ ਜਾ ਰਹੀ।
ਉਹ ਚੱਲ ਇੱਧਰ ਆ, ਜੂਸ। ਹੂੰ ਬੈਠ ਜਾ। ਸਕੂਟਰੀ ਵਧੀਆ ਤੇਰੀ। I love you Aman, I love you so much.
ਸੋਚ ਲੈ, ਮੇਰੇ ਖਰਚੇ ਬਹੁਤ ਨੇ, ਘੁਮਾਣਾ ਫਿਰਾਣਾ ਪਊਗਾ, ਖਿਲਾਣਾ ਪਿਲਾਣਾ ਪਊਗਾ, ਕਰ ਲੇਗਾ?
ਉਹ ਕਿਉਂ ਟੈਨਸ਼ਨ ਲੈਣੀ ਆ, ਸਾਰੀਆਂ ਰੇਹੜੀਆਂ ਮੈਂ ਘਰੇ ਹੀ ਲਵਾ ਦੂੰਗਾ।
ਅੱਛਾ, I love you too.
ਹਾਂ।
ਓਏ ਆ ਗਿਆ ਗੁਰੀ।
ਹਾਂ ਬਾਪੂ, ਆ ਗਿਆ।
ਕੀ ਗੱਲ, ਅੱਜ ਫੇਰ ਬਾਹਲੀ ਖੁਸ਼ ਜਾ ਹੋ ਰਿਹਾ ਓਏ? ਹੈਂ, ਕਿਤੇ ਕੁੜੀ ਨੇ ਹਾਂ ਤਾਂ ਨਹੀਂ ਕਰਤੀ ਉਹਨੇ?
ਉਹ ਤੈਨੂੰ ਕਿਵੇਂ ਪਤਾ ਲੱਗ ਗਿਆ ਬਾਪੂ?
ਉਹ ਮੈਨੂੰ ਪਤਾ, ਮੇਰੇ ਹੱਥਾਂ 'ਚ ਹੀ ਪਲਿਆ ਤੂੰ। ਹੈਂ?
ਉਹ ਹਾਂ ਹਾਂ, ਕਰਤੀ।
ਅੱਛਾ, ਚਲੋ ਵਧੀਆ ਗੱਲ ਆ ਫਿਰ।
ਹਾਂ।
ਹੁਣ ਤਾਂ ਫੋਟੋ ਦਿਖਾ ਦੇ।
ਉਹ ਫੋਟੋ ਨੂੰ ਕੀ ਆ ਬਾਪੂ, ਤੈਨੂੰ ਫੇਸ ਟੂ ਫੇਸ ਹੀ ਮਿਲਾ ਦੂੰ ਮੈਂ, ਕਿਉਂ ਟੈਨਸ਼ਨ ਲੈਣਾ?
ਓ ਯਾਰ ਤੂੰ ਵੀ ਆਸੇ ਨੇ ਮੰਨਣ 'ਚ ਨਹੀਂ ਆਉਂਦਾ ਹੈਗਾ। ਉਹ ਦਿਖਾ ਦੇ ਫੋਟੋ।
ਉਹ ਤੂੰ ਐਂ ਪਤਾ ਕੀ, ਮੈਂ ਤੈਨੂੰ ਫੇਸ ਟੂ ਫੇਸ ਹੀ ਮਿਲਾ ਦੂੰਗਾ ਕੱਲ੍ਹ ਨੂੰ, ਫਿਰ ਤਿਆਰ ਰਹੀਂ ਤੂੰ, ਕੱਲ੍ਹ ਨੂੰ ਮੈਂ ਘਰੇ ਹੀ ਲਿਆਉਂਗਾ।
ਅੱਛਾ, ਪੱਕਾ?
ਪੱਕਾ ਜਮਾ।
ਬਸ ਠੀਕ ਹੈ ਫਿਰ, ਕੱਲ੍ਹ ਨੂੰ ਮਿਲਿਆ ਦੀ ਮੈਨੂੰ।
ਹਾਂ, ਬਸ ਠੀਕ ਆ, ਚੱਲ ਮੈਂ ਨਹਾ ਲਾਂ ਫਿਰ।
ਠੀਕ ਹੈ, ਜਾਂ ਨਾਲ ਆ।
ਕੌਣ ਮੈਸੇਜ ਕਰੀ ਜਾਂਦਾ ਮੈਨੂੰ? ਦੇਖਾਂ। ਅੱਛਾ, ਪਾਲੀ ਦੇ ਮੈਸੇਜ ਆ ਰਹੇ ਮੈਨੂੰ, ਤਾਂ ਹੀ ਸੋਚਾਂ ਵਾਰ-ਵਾਰ ਕੌਣ ਮੈਸੇਜ ਕਰ ਰਿਹਾ ਮੈਨੂੰ। ਹੁਣ ਇਹਨੇ ਮੈਥੋਂ ਕੀ ਲੈਣਾ?
ਓ ਬਾਬੇ, ਕਿੱਧਰ ਚੱਲਿਆ ਸੀ?
ਹਾਂ ਸ਼ੇਰਾ, ਮੈਂ ਤਾਂ ਗੇੜਾ ਲਾਉਣ ਚੱਲਿਆ ਸੀ।
ਉਹ ਆਪਣੇ ਨਾ ਮੁਲਕ ਰਾਜ ਕੇ ਦੋ ਗੇੜੇ ਲਾ ਕੇ ਆਉਣੀ ਸੀ ਮਿੱਟੀ ਤੇ।
ਫਿਰ ਮੈਂ ਕਣਕ ਵਾਲ ਦੋ ਗੇੜੇ ਲਾਇਆ ਵਾਂ, ਆ ਕੇ ਲਾ ਦੂੰਗਾ।
ਆਪਣੇ ਉਹਨਾਂ ਦੇ ਗੰਡੂਆਂ ਵਾਲੇ ਜਗ੍ਹਾ ਮੁਲਕ ਰਾਜ ਕੇ ਉਹਨਾਂ ਲਾ ਕੇ ਆਉਣੇ ਨੇ।
ਹਾਂ, ਬਸ ਠੀਕ ਆ, ਕੋਈ ਨਾ, ਫਿਰ ਸਵੇਰੇ ਲਾ ਦਾਂਗੇ ਆਪਾਂ।
ਮੈਨੂੰ ਯਾਰ ਚਾਰ ਗੱਲਾਂ ਕਹਿਤਾ ਉਹਨਾਂ ਨੇ। ਹੁਣ ਰੇਟ ਕੀ ਚੱਲਦਾ ਹੁਣ?
ਰੇਟ ਤਾਂ 700 ਦਾ।
ਚੱਲ ਕੋਈ ਨਾ, ਲਾਈ, ਤੈਨੂੰ ਪੈਸੇ ਦੇ ਦੇਣੇ ਜਗ੍ਹਾ ਦੁੱਧ ਭਰ ਕੇ।
ਬਸ ਠੀਕ ਆ, ਓਕੇ, ਚੰਗਾ।
ਚੰਗਾ, ਠੀਕ ਆ। ਇੱਕ ਯਾਰ ਅਮਨ ਫੋਨ ਨਹੀਂ ਚੱਕਦੀ। ਚੱਕ ਲੈ, ਚੱਕ ਲੈ। ਅਮਨ, ਹੈਲੋ ਅਮਨ।
ਹਾਂ ਪਾਲੀ, ਕੀ ਪ੍ਰੋਬਲਮ ਆ ਤੈਨੂੰ? ਹੁਣ ਜਦ ਸਭ ਕੁਝ ਖਤਮ ਹੋ ਹੀ ਗਿਆ, ਤੂੰ ਮੈਨੂੰ ਵਾਰ-ਵਾਰ ਕਿਉਂ ਤੰਗ ਕਰ ਰਿਹਾ ਹੈ?
ਅਮਨ ਪਲੀਜ਼ ਯਾਰ, ਮੇਰੀ ਜ਼ਿੰਦਗੀ 'ਚ ਆ ਜਾ। I miss you ਯਾਰ।
ਕੀ ਕਿਹਾ? ਜ਼ਿੰਦਗੀ 'ਚ ਵਾਪਸ ਆਇਆ? ਮੈਂ ਇਨਸਾਨ ਆ, ਕੋਈ ਖਿਡੌਣਾ ਨਹੀਂ ਹੈਗਾ ਵੀ ਜਦ ਦਿਲ ਕੀਤਾ ਦਿਲ 'ਚੋਂ ਬਾਹਰ ਕੱਢ ਦਿੱਤਾ, ਜਦ ਦਿਲ ਕੀਤਾ ਵਾਪਸ ਆ ਜਾ। ਇਹ ਕੋਈ ਗੱਲ ਨਹੀਂ ਹੈਗੀ।
ਅਮਨ ਪਲੀਜ਼ ਐਵੇਂ ਨਾ ਕਹਿ ਯਾਰ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਨਾਲੇ ਮੈਨੂੰ ਰੀਤ ਨੇ ਧੋਖਾ ਦੇ ਦਿੱਤਾ। ਤੂੰ ਸਹੀ ਕਹਿੰਦੀ ਸੀ, ਉਹ ਤੈਨੂੰ ਪਿਆਰ ਨਹੀਂ ਕਰਦੀ ਹੈਗੀ, ਉਹ ਤੇਰੇ ਪੈਸਿਆਂ ਨੂੰ ਪਿਆਰ ਕਰਦੀ ਆ।
ਅੱਛਾ, ਤੈਨੂੰ ਤੇਰੀ ਜੀਐਫ ਧੋਖਾ ਦੇਗੀ ਤਾਂ ਹੁਣ ਤੈਨੂੰ ਮੇਰੀ ਯਾਦ ਆ ਰਹੀ ਹੈ। ਮੈਂ ਤਾਂ ਹੀ ਸੋਚਾਂ ਵੀ ਤੈਨੂੰ ਮੇਰੀ ਯਾਦ ਅੱਜ ਕਿੱਥੋਂ ਆ ਗਈ।
ਅਮਨ, ਮੈਨੂੰ ਤੇਰੀ ਬਹੁਤ ਲੋੜ ਹੈ, ਮੇਰੀ ਜ਼ਿੰਦਗੀ 'ਚ ਵਾਪਸ ਆ ਜਾ। I love you.
But I hate you and don't call me again. ਸਮਝ ਆ ਗਈ ਨਾ?
ਹੈਂ, ਫੋਨ ਕੱਟਤਾ।
ਚੱਕਦੀ ਨਹੀਂ। ਅਮਨ, ਤੂੰ ਐ ਨਹੀਂ ਮੇਰੀ ਜ਼ਿੰਦਗੀ 'ਚ ਜਾ ਸਕਦੀ। ਮੈਂ ਤੇਰੀ ਜ਼ਿੰਦਗੀ 'ਚ ਵਾਪਸ ਆ ਰਿਹਾ, ਤੈਨੂੰ ਲੈਣ ਆਉਣਾ ਮੈਂ।
ਪਾਲੀ, ਤੂੰ ਇੱਥੇ ਕੀ ਕਰਦਾ? ਹੁਣ ਬੋਲੇਂਗਾ ਵੀ?
ਅਮਨ, ਮੈਂ ਤੈਨੂੰ ਲੈਣ ਆਇਆ, ਆ ਚੱਲ ਮੇਰੇ ਨਾਲ।
ਦੇਖ ਪਾਲੀ, ਮੈਂ ਤੈਨੂੰ ਪਹਿਲੇ ਵੀ ਕਿਹਾ ਸੀ ਤੇ ਹੁਣ ਵੀ ਕਹਿੰਨੀ ਆ, ਮੈਂ ਤੇਰੇ ਨਾਲ ਕਿਤੇ ਨਹੀਂ ਜਾਣਾ।
ਅਮਨ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਤੂੰ ਚੱਲ ਮੇਰੇ ਨਾਲ।
ਪਾਲੀ, ਹੱਥ ਛੱਡ ਮੇਰਾ।
ਤੂੰ ਚੱਲ ਮੇਰੇ ਨਾਲ। ਅਮਨ, ਮੈਂ ਤੈਨੂੰ ਕਿੰਨੀ ਵਾਰ ਕਿਹਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਚੱਲ ਮੇਰੇ ਨਾਲ।
ਪਾਲੀ, ਮੈਨੂੰ ਨਹੀਂ ਪਤਾ, ਮੇਰਾ ਹੱਥ ਛੱਡ ਦੇ।
ਤੂੰ ਪਲੀਜ਼ ਇੱਕ ਵਾਰੀ ਚੱਲ ਤਾਂ ਸਹੀ ਮੇਰੇ ਨਾਲ।
ਪਾਲੀ, ਮੇਰੀ ਗੱਲ ਸੁਣ ਲੈ।
ਅੱਛਾ, ਤਾਂ ਇਹ ਗੱਲ ਸੀ।
ਗੁਰੀ।
ਮੈਂ ਵੀ ਕਿਹਾ ਮੇਰਾ ਫੋਨ ਕਿਉਂ ਨਹੀਂ ਚੱਕ ਰਹੀ। ਉਹ ਮੈਂ ਤਾਂ ਸੋਚਿਆ ਸੀ ਮੇਰਾ ਸੱਚਾ ਪਿਆਰ ਇੱਕ ਦਿਨ ਤੇਰਾ ਦਿਲ ਜਿੱਤ ਲੂਗਾ, ਪਰ ਮੈਨੂੰ ਨਹੀਂ ਪਤਾ ਸੀ ਤੇਰੇ ਦਿਲ 'ਚ ਆਹ ਵੀ ਆ।
ਗੁਰੀ, ਤੂੰ ਗਲਤ ਸਮਝ ਰਿਹਾ ਹੈ, ਏਦਾਂ ਦਾ ਕੁਝ ਵੀ ਨਹੀਂ ਹੈਗਾ। ਮੇਰੀ ਗੱਲ ਸੁਣ।
ਓਏ, ਸਮਝਣ ਸਮਝਾਉਣ ਨੂੰ ਕੁਝ ਨਹੀਂ ਰਿਹਾ ਯਾਰ, ਸਭ ਸਮਝ ਗਿਆ ਮੈਂ। ਸਭ ਧੋਖਾ ਕੀਤਾ ਮੇਰੇ ਨਾਲ।
ਪਰ ਗੁਰੀ, ਮੇਰੀ ਗੱਲ ਤਾਂ ਸਮਝ ਲੈ।
ਬਸ ਮੈਂ ਕੋਈ ਗੱਲ ਨਹੀਂ।
ਗੁਰੀ, ਸਮਝ ਲੈ ਗੁਰੀ।
ਮੈਨੂੰ ਛੱਡ ਕੇ ਹੋਰ ਕਿਸੇ ਨੂੰ ਚਾਹਣਾ ਨਹੀਂ ਸੀ। ਭੇਦ ਖੁੱਲਣਗੇ ਗੱਲਾਂ, ਭੇਦ ਖੁੱਲਣਗੇ ਗੱਲਾਂ ਸਾਹਮਣੇ ਹੋਣਗੀਆਂ ਖੜ ਕੇ। ਫੈਸਲਾ ਤੇਰਾ ਸੀ ਸੱਜਣਾ, ਫਾਸਲੇ ਵੱਧ ਗਏ ਤਾਂ ਕਰਕੇ।
ਹਾਂਜੀ, ਵੀਡੀਓ ਕਿਵੇਂ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ, ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇ ਤੁਹਾਨੂੰ ਨੈਕਸਟ ਪਾਰਟ ਚਾਹੀਦਾ ਤਾਂ ਵੱਧ ਤੋਂ ਵੱਧ ਕਮੈਂਟ ਕਰਿਓ, ਅਸੀਂ ਨੈਕਸਟ ਪਾਰਟ ਵੀ ਲਿਆਵਾਂਗੇ। ਤੇ ਹੁਣ ਆਪਾਂ ਬੋਲਾਂਗੇ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਤੇ ਕੀਤੇ ਸੀ।
ਗੁਰਜੀਤ, ਕਰਮਜੀਤ ਕੌਰ, ਹਰਮਨਜੀਤ ਕੌਰ, ਵੀਰਾ ਸਿੰਘ, ਸਹਿਜਵੀਰ, ਹੈਰੀ ਸਿੰਘ, ਜੋਤ ਔਲਖ, ਖੁਸ਼ਪ੍ਰੀਤ ਕੌਰ, ਨਿੰਦੀ ਢਿੱਲੋਂ, ਅਵਨੀਤ ਕੌਰ ਬਠਿੰਡਾ, ਮਣੀ ਸੋਹੀ, ਸੰਜੂ ਬਲੌਗ, ਪਰਮਜੀਤ ਸਿੰਘ, ਸੁਪ੍ਰਿਆ, ਕੁਲਦੀਪ। ਇਹ ਸੀ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਤੇ ਕੀਤੀ ਸੀ। ਤੁਸੀਂ ਵੀ ਕਰਿਆ ਕਰੋ ਤੇ ਤੁਹਾਡੇ ਵੀ ਅਗਲੀ ਵੀਡੀਓ 'ਚ ਨਾਮ ਬੋਲਾਂਗੇ। ਬਾਕੀ ਇੰਸਟਾ 'ਤੇ ਫੋਲੋ ਕਰ ਲਓ ਸਾਨੂੰ ਸਾਰਿਆਂ ਨੂੰ, ਹੈ ਨਾ? ਪੇਜ ਵੀ ਆਪਣਾ ਉੱਥੇ ਵੀ ਫੋਲੋ ਕਰੋ, ਵੀਡੀਓ ਦੀ ਅਪਡੇਟ ਦਿੰਦੇ ਰਹਿੰਦੇ ਹਾਂ। ਬਾਕੀ ਵੀਡੀਓ ਜਲਦੀ ਲੈ ਕੇ ਆਵਾਂਗੇ ਘੈਂਟ ਘੈਂਟ। ਸਪੋਰਟ ਰੱਖਿਓ।
ਤੇ 3 ਲੱਖ ਆਪਣੇ ਸਬਸਕ੍ਰਾਈਬ ਹੋ ਗਏ, ਤਾਂ ਸਾਰਿਆਂ ਨੂੰ ਵਧਾਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you.
ਐਵੇਂ ਆਪਾਂ ਨੇ ਅੱਗੇ ਲੈ ਕੇ ਜਾਣਾ ਚੈਨਲ ਨੂੰ 1 ਮਿਲੀਅਨ 'ਤੇ ਜਾ ਕੇ, ਹੈ ਨਾ? ਤੇ 3 ਲੱਖ ਦਾ ਵੀ ਕੱਟਦੇ ਹਾਂ ਕੇਕ, ਛੇਤੀ ਪਾਉਂਦੇ ਵੀਡੀਓ। ਤੇ ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ thank you.